ਸਤਿ ਸ਼੍ਰੀ ਅਕਾਲ ਟੀਵੀ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਮੈਂ ਹਾ ਦੀਪਿਕਾ ਖੋਸਲਾ ਇਸ ਵੇਲੇ ਦੇਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀ ਆ ਕਾਂਗਰਸ ਦੇ ਦਿੱਗਜ ਨੇਤਾ ਪ੍ਰਗਟ ਸਿੰਘ ਹੁਣਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕੁਝ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਕਿ ਕੁਝ ਕਹਿ ਰਹੇ ਨੇ ਪ੍ਰਗਟ ਸਿੰਘ ਆਓ ਸੁਣਦੇ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਹਾਨੂੰ ਜੀ ਆਇਆਂ ਵੀ ਕਿਨਾਂ ਔਰ ਨੇ ਕੀਤੇ ਤੇ ਵਿਕਟਮ ਕਾਰਡ ਕਾਪਸ ਔਰ ਇਹਨਾਂ ਦੇ ਜਿਹੜੇ ਫਰਜੀ ਇਨਕਲਾਬੀ ਆ ਦੇ ਏਰੀਆ ਹੋਣ ਦੇ ਬਾਵਜੂਦ ਇੱਕ ਕਿਡਨੈਪਿੰਗ ਹੋਈ ਆ ਔਰ ਉਹਨਾਂ ਦਾ ਬਾਈਚਾਂਸ ਜਿਹੜਾ ਪੱਤਰਕਾਰ ਆ ਉਹ ਮੈਨੂੰ ਲੱਗਦਾ ਬਾਹਰ ਖੜ ਕੇ ਰਿਪੋਰਟਿੰਗ ਕਰ ਰਿਆ ਸੀ ਔਰ ਉਹਦੇ ਵਿੱਚੋਂ ਸਾਰੀ ਕੈਦ ਹੋ ਆ ਥੋੜੇ ਘੰਟੇ ਪਹਿਲਾਂ 5-4 ਘੰਟੇ ਪਹਿਲਾਂ ਤੇ ਉਹਦੇ ਤੋਂ ਅੱਗੇ ਆ ਗਈ ਇਹਨਾਂ ਦੀ ਸਿੱਖਿਆ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ ਮੈਨੂੰ ਲੱਗਦਾ ਹੁਣ ਬਹੁਤੀ ਕਹਿਣ ਦੀ ਜ਼ਰੂਰਤ ਨਹੀਂ ਇਹ ਆਪ ਹੀ ਛੱਡ ਛੁੱਟ ਗਿਆ ਕਿਉਂਕਿ ਬਾਥਰੂਮਾਂ ਦੇ ਉਦਘਾਟਨ ਕਰਕੇ ਇਹ ਨਾਲ ਦੀ ਐਮਐਲਏ ਸੱਚੀ ਗੱਲ ਆ ਭੱਜੜ ਭੁੱਜਣ ਲੱਗ ਪਏ ਉਹ ਕਹਿੰਦੇ ਨਾ ਔਰ ਉਹਦੇ ਵਿੱਚ ਐਜੂਕੇਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਕੀ ਨਾ ਮਾਸਟਰ ਕੈਡਰ ਨਾ ਲੈਕਚਰਰ ਨਾ ਹੈਡਮਾਸਟਰ ਨਾ ਪ੍ਰਿੰਸੀਪਲ ਇੱਕ ਵੀ ਭਾਤੀ ਨਹੀਂ ਕੀਤੀ ਔਰ 40% ਤੋਂ ਵੱਧ ਜਿਹੜੇ ਸਕੂਲ ਆ ਉਹ ਵਿਦਆਊਟ ਪ੍ਰਿੰਸੀਪਲ ਆ ਈਵਨ ਸੰਗਰੂਰ ਦੇ ਵਿੱਚ 60% ਤੋਂ ਵੱਧ ਜਿਹੜੇ ਆ ਉਹ ਪ੍ਰਿੰਸੀਪਲ ਨਹੀਂ ਹੈਗੇ ਬਰਨਾਲੇ 'ਚ 70% ਹੈ ਨਹੀਂ ਤੇ ਮਾਲਸਾ ਦੇ ਵਿੱਚ 82% ਹੈ ਨਹੀਂ ਔਰ ਜਿਹੜੀ ਅਸੀਂ ਈਵਨ ਕੇ ਸਾਮੀਆਂ ਵੀ ਕੱਢੀਆਂ ਇਹਨਾਂ ਨੇ ਉਹ 4 ਸਾਲ ਬਾਅਦ ਉਹ ਈਵਨ ਕੇ ਨੋਟੀਫਿਕੇਸ਼ਨ ਵੀ ਜਿਹੜਾ ਉਹ ਵਿਦਡਰੋ ਕਰ ਲਿਆ ਉਦੋਂ ਅੱਗੇ ਆ ਗਈ ਇਹਨਾਂ ਦੀ ਕ੍ਰਾਂਤੀ ਜਿਹੜੀ ਆਹਾ ਜੁੱਧ ਨਸ਼ਾ ਵਿਰੋਧ ਤੇ ਪਤਾ ਨਹੀਂ ਕਿਹੜੇ ਪਿੰਡ ਪਿੰਡ ਕਿਹੜੀ ਕਿਹੜੀ ਕੀ ਨਾਂ ਸੀਗਾ ਪਿੰਡ ਪਿੰਡ ਜਿਹੜਾ ਉਹ ਕੀ ਜੋ ਜੋ ਨਹੀਂ ਨਸ਼ਾ ਵਿਰੋਧ ਯਾਤਰਾ ਜਿਹੜੀ ਵੀ ਅਸੀਂ ਪਿੰਡੋਂ ਪਿੰਡ ਜਾਣਾ ਤੇ ਬਠਿੰਡੇ ਜ਼ਿਲ੍ਹੇ ਦੇ ਮਖਤੋਤੌਰ ਭਾਈ ਪਿੰਡ ਦੇ ਵਿੱਚ ਇੱਕ ਫੌਜੀ ਦੀਆਂ ਲੱਤਾਂ ਕ੍ਰਸ਼ ਕਰ ਦਿੱਤੀਆਂ ਔਰ ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੇ ਪਿੰਡ ਪਿੰਡ ਜਾਣ ਦਾ ਲਾਂਚ ਸੀ ਔਰ ਉਹਦੇ ਵਿੱਚ ਐਸਐਚਓ ਸਾਰੇ ਪਿੰਡ ਨੂੰ ਧਮਕਾ ਰਿਆ ਵੀ ਖਬਰਦਾਰ ਕਿਉਂਕਿ 31 ਮਈ ਅਸੀਂ ਔਰ ਇਹ ਚੌਥੀ ਡੈਡਲਾਈਨ ਐਕਸਟੈਂਡ ਕੀਤੀ ਆ ਇਹਨਾਂ ਨੇ ਚੌਥੀ ਬਾਰੇ ਤੁਹਾਨੂੰ ਯਾਦ ਹੋਣਾ ਇੱਕ ਵਾਰੀ ਹਰਮੰਦਰ ਸਾਹਿਬ ਦੇ ਵਿੱਚ ਬੱਚੇ ਲੈ ਕੇ ਗਏ ਸੀ ਕਹਿੰਦੇ ਸੀ ਵੀ ਅਸੀਂ ਤਾਂ ਨਸ਼ਿਆਂ ਦਾ ਬਿਲਕੁਲ ਖਾਤਮਾ ਜਿਹੜਾ ਕਰ ਦਿੱਤਾ ਤੇ 31 ਮਈ ਤੋਂ ਬਾਅਦ ਜਿਹੜਾ ਇਹ ਹੋ ਰਿਹਾ ਔਰ ਇਹਨਾਂ ਦਾ ਇੱਕ ਸੰਗਰੂਰ ਦਾ ਹੀ ਡੀਐਸਪੀ ਉਹਦੇ ਵਿੱਚ ਜੇਲ੍ਹ ਦੇ ਵਿੱਚ ਡਰੱਗ ਸਪਲਾਈ ਕਰਦਾ ਇਹਨਾਂ ਨੇ ਪੜ ਹੋਇਆ ਸੋ ਇਹ ਇਹਨਾਂ ਦੇ ਹਾਲਾਤ ਆ ਮੈਂ ਇਸ ਕਰਕੇ ਤੁਹਾਨੂੰ ਯਾਦ ਕਰਾਇਆ ਕਿ ਅਸਲੀ ਗੱਲ ਹੈ ਕਿ ਮੈਂ ਇੱਕ ਸੀਰੀਅਸ ਨੇਚਰ ਦਾ ਬੰਦਾ ਕਿ ਗੱਲ ਤਾਂ ਇਸ਼ੂਸ ਦੀ ਹੋਣੀ ਚਾਹੀਦੀ ਆ ਗੱਲ ਤਾਂ ਜੇ ਇਹ ਇਹਨਾਂ ਨੇ ਜਿੰਨੇ ਹੋਡਿੰਗਸ ਲਾਏ ਆ ਉਹਦੇ ਵਿੱਚ ਮੈਨੂੰ ਲੱਗਦਾ ਪਹਿਲੇ ਕਹਾfte ਸੀਗਾ ਕਿ ਅਸੀਂ ਦੁੱਗਣੀ ਰਫਤਾਰ ਕਰ ਦਵਾਂਗੇ ਆਉਣ ਵਾਲੇ 18 ਮਹੀਨਿਆਂ 'ਚ ਫਿਰ ਅਗਲੇ ਤਿੰਨਾ ਚੌ ਦਿਨਾਂ ਬਾਅਦ ਇਹਨਾਂ ਨੇ ਕਹਿਤਾ ਤਿੱਕਣੀ ਕਰ ਦਵਾਂਗੇ ਫੇ ਕਹਿੰਦੇ ਚੌਕੀ ਚੌਗਣੀ ਕਰ ਦਾਂਗੇ ਔਰ ਚੰਗਾ ਤਾਂ ਇਹ ਹੁੰਦਾ ਵੀ ਜੇ ਇਹ ਤਿੰਨਾ ਸਵਾ ਤਿੰਨਾ ਸਾਲਾਂ ਦਾ ਕਿਤੇ ਲੋਕਾਂ ਮੂਰੇ ਹਿਸਾਬ ਰੱਖਦੇ ਤੇ ਡੈਮੋਕ੍ਰੇਸੀ ਦੇ ਵਿੱਚ ਆ ਜਿਹੜੀ ਡਰਾ ਵਾਲੀ ਰਾਜਨੀਤੀ ਆ ਕਿਉਂਕਿ ਜੋ ਇੱਥੇ ਪੁਲਿਸ ਕਰ ਰਹੀ ਆ ਜੋ ਉੱਥੇ ਸਿਵਲ ਐਡਮਿਨਿਸਟ੍ਰੇਸ਼ਨ ਕਰ ਰਹੀ ਆ ਮੈਂ ਉਹਨਾਂ ਨੂੰ ਵੀ ਇੱਕ ਇਹ ਵਾਰਨ ਕਰਨਾ ਚਾਹਣਾ ਅੰਪਾਇਰ ਦੇ ਤੌਰ ਤੇ ਕੰਮ ਕਰੋ ਇੱਕ ਮੈਂ ਕਿਉਂਕਿ ਖੇਡਾਂ ਦੀ ਦੁਨੀਆ ਦੇ ਵਿੱਚੋਂ ਮੈਨੂੰ ਸੌਖਾ ਲੱਗਦਾ ਹੁੰਦਾ ਉਹਦੇ ਬਾਇਲੇ ਜਿਹੜੇ ਕੱਢਣੇ ਵੀ ਇੱਕ ਅੰਪਾਇਰ ਦੇ ਤੌਰ ਤੇ ਕੰਮ ਕਰੋ ਜੇ ਤੁਸੀਂ ਇੱਕ ਟੀਮ ਵਾਂਗ ਖੇਡਣ ਲੱਗ ਪਏ ਨਾ ਉਹ ਸਾਡਾ ਨੁਕਸਾਨ ਸਮਾਜਿਕ ਤੌਰ ਤੇ ਕਿਉਂਕਿ ਭਾਈਚਾਰਾ ਰਹਿਣ ਦਿਓ ਕਿਉਂਕਿ ਪਰਸੋਂ ਨੂੰ ਇਲੈਕਸ਼ਨ ਖਤਮ ਹੋ ਜਾਣੇ ਆ ਪਰਸੋਂ ਨੂੰ ਇਲੈਕਸ਼ਨ ਜਦੋਂ ਖਤਮ ਹੋ ਗਈ ਤਾਂ ਜੇ ਪੰਜਾਬ ਦਾ ਕੋਈ ਮੁੱਦਾ ਨਾ ਆਇਆ ਮੈਂ ਤਾਂ ਰਾਦਰ ਕੇ ਤੁਹਾਨੂੰ ਵੀ ਕਹੂੰਗਾ ਕਿਉਂਕਿ ਤੁਹਾਡੇ ਸਾਡੇ ਬੱਚੇ ਸਾਰਿਆਂ ਦੇ ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਬਣੇ ਉਦੋਂ ਇਹ ਵੀ ਲੋਕਾਂ ਨੇ ਕਹਿਣਾ ਕਿ ਪੋਲਿਟਿਸ਼ੀਅਨ ਕੌਣ ਸੀਗੇ ਇਹ ਵੀ ਕਹਿਣਾ ਕਿ ਬਿਊਰੋਕਰੇਟ ਕੌਣ ਸੀ ਇਹ ਵੀ ਕਹਿਣਾ ਕਿ ਦੂਸਰੀ ਕਿੱਥੇ ਖੜੀ ਸੀ ਤੇ ਤੁਹਾਡਾ ਨਾਂ ਵੀ ਕਿਤੇ ਨਾ ਕਿਤੇ ਜਰੂਰ ਆਉਣਾ ਵੀ ਭਾਈ ਤੁਸੀਂ ਵੀ ਆਪਣਾ ਚੌਥੇ ਪਿੱਲਰ ਦਾ ਕੋਈ ਰੋਲ ਪਲੇ ਕੀਤਾ ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਔਰ ਤੁਹਾਡੇ ਦੁਆਰਾ ਇਸ ਹਲਕੇ ਦੇ ਵੋਟਰਾਂ ਲਈ ਗੁਜ਼ਾਰਿਸ਼ ਹੈ ਕਿ ਜਿਹੜੀ ਆਪੋਜੀਸ਼ਨ ਹੈ ਕਿਉਂਕਿ ਇਹਨਾਂ ਦੀ ਮਾਨਸਿਕਤਾ ਆਪੋਜੀਸ਼ਨ ਵਾਲੀ ਹੈ ਨਹੀਂ ਕਿਉਂਕਿ ਇਹਨਾਂ ਦੀ ਜਿਹੜੀ ਆਪੋਜੀਸ਼ਨ ਲੀਡਰ ਆ ਉਹ ਇੱਥੇ ਕਹਿ ਕੇ ਚਲੇ ਗਏ ਕਿ ਹਾਂ ਵੀ ਇਹ ਤਾਂ ਆਪੋਜੀਸ਼ਨ ਦਾ ਕਿਤੇ ਕੰਮ ਨਹੀਂ ਹੁੰਦਾ ਇਹਦਾ ਮਤਲਬ ਤੁਸੀਂ ਡੈਮੋਕ੍ਰੇਸੀ ਨੂੰ ਤਾਂ ਡੈਮੋਕ੍ਰੇਸੀ ਸਮਝਦੇ ਹੀ ਨਹੀਂ ਹੋ ਕਿਉਂਕਿ મોદી ਜੀ ਦੀ ਵੀ ਮਾਨਸਿਕਤਾ ਇਹੀ ਆ ਤੇ ਕੇਂਦਰੀ ਬਾਲ ਦੀ ਵੀ ਮਾਨਸਿਕਤਾ ਇਹੀ ਆ ਵੀ ਜੇ ਤੁਸੀਂ ਸਾਡਾ ਐਮਐਲਏ ਜਿਤਾਉਂਗੇ ਤੇ ਕੰਮ ਹੋਊਗਾ ਨਹੀਂ ਤਾਂ ਨਹੀਂ ਹੋਊਗਾ ਇਸ ਕਰਕੇ ਪਿਛਲੇ ਸਾਢੇ ਤਿੰਨ ਸਾਲਾਂ ਚ ਸਵਾ ਤਿੰਨ ਸਾਲਾਂ ਚ ਹੋ ਸਕਦਾ ਸਾਡੀ ਵੀ ਕਿਤੇ ਕਮਜ਼ੋਰੀ ਜਈ ਹੋਵੇ ਮੈਂ ਨਹੀਂ ਕਹਿੰਦਾ ਵੀ ਨਹੀਂ ਰਹੀ ਹੋਵੇ ਪਰ ਯਾਰ ਉਹ ਪੋਜੀਸ਼ਨ ਨੂੰ ਤਕੜਾ ਕਰੋ ਤਾਂ ਕਿ ਆਉਣ ਵਾਲਾ ਸਵਾ ਸਾਲ ਡੇਢ ਸਾਲ ਜਿਹੜਾ ਉਹ ਇਹਨਾਂ ਦੀਆਂ ਹੋਰ ਜਿਹੜੀਆਂ ਕਿਉਂਕਿ ਅੱਜ ਤੱਕ ਜਿੰਨੀਆਂ ਇਹਨਾਂ ਨੇ ਆਫੀਸ਼ੀਅਲੀ ਕੋਈ ਵੀ ਜਿਹੜੀ ਪਲੈਨਿੰਗ ਕੀਤੀ ਆ ਉਹ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਸਰੇਟੜੀ ਹੋਵੇ ਕੋਈ ਕਿਉਂਕਿ ਪਿਛਲੇ ਪਾਸੇ ਥੌਟ ਪ੍ਰੋਸੈਸ ਹੀ ਕੋਈ ਨਹੀਂ ਹੁੰਦਾ ਔਰ ਹੁਣ ਜਿਹੜਾ ਲਗਭਗ 50000 ਏਕੜ ਦਾ ਜਿਹੜਾ ਨੇ ਇਹਨਾਂ ਨੇ ਲੈਂਡ ਪੂਲਿੰਗ ਸਕੀਮ ਦੇ ਵਿੱਚ ਉਹਨੂੰ ਇਕੱਠਾ ਕਰਕੇ ਤੇ ਉਹ ਲੁੱਟ ਜਿਹੜੀ ਬਚਾਉਣ ਵਾਲੀ ਗੱਲ ਕੀਤੀ ਆ ਉਹ ਪੰਜਾਬ ਦਾ ਬਹੁਤ ਵੱਡਾ ਉਜਾੜਾ ਉਹਦੇ ਲਈ ਸਾਨੂੰ ਸਾਰਿਆਂ ਨੂੰ ਸੰਘਰਸ਼ ਕਰਨ ਦੀ ਜਰੂਰਤ ਹੈ ਔਰ ਮੈਂ ਭਗਵੰਤ ਮਾਨ ਨੂੰ ਖਾਸ ਕਰਕੇ ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇੱਕ ਫੋਨ ਬੰਦ ਕਰਨਾ ਇਹਨਾਂ ਨੇ ਚਲੇ ਜਾਣਾ ਤੁਹਾਨੂੰ ਵੀ ਪਤਾ ਸਭ ਤੋਂ ਪਹਿਲਾਂ ਕੌਣ ਸੀ ਪਾਵਰ ਕਾਰੀਡੋਰ ਦੇ ਵਿੱਚ ਇਹਨਾਂ ਦੇ ਸ਼ੁਰੂ ਸ਼ੁਰੂਆਤੀ ਜਦੋਂ ਆਮ ਆਦਮੀ ਪਾਰਟੀ ਆਈ ਆ ਤੇ ਇਹਦਾ ਤਾਂ ਕਿਹੜਾ ਸੀ ਉਹ ਜਿਹੜਾ ਚਲੇ ਗਿਆ ਮੁੜ ਕੇ ਨਹੀਂ ਨਹੀਂ ਰਾਗਮ ਚੱਟੇ ਤੋਂ ਵੀ ਪਹਿਲਾਂ ਦਾ ਸੰਦੀਪ ਪਾਠਕ ਤੋਂ ਵੀ ਪਹਿਲਾਂ ਜਿਹੜੀ ਸ਼ੁਰੂਆਤ ਸੀ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਉਦੇ ਤੋਂ ਬਾਅਦ ਫਿਰ ਰਗਵ ਚੱਡਾ ਜੀ ਆਇਓ ਅੱਜ ਕੱਲ ਮੈਨੂੰ ਲੱਗਦਾ ਯੂਰਪ ਚ ਕਿਤੇ ਟੈਨਰ ਸਕੂਟਰਸ ਦੇਖਦੇ ਆ ਉਹਦੇ ਤੋਂ ਬਾਅਦ ਸੰਦੀਪ ਪਾਠਕ ਤੇ ਅੱਜ ਕੱਲ ਇਹਨਾਂ ਦੇ ਜਿਹੜੇ ਖਾਸ ਕਰਕੇ ਐਕਸਸੀਐਮ ਜਿਹੜੇ ਐਕਸੋਫੀਸ਼ੀਓਸੀਐਮ ਦੇ ਤੌਰ ਤੇ ਕੰਮ ਕਰਦੇ ਆ ਉਹ ਇੱਥੇ ਮੈਂ ਕੱਲ ਵੀ ਦੱਸਿਆ ਸੀ ਤੁਹਾਨੂੰ ਪਰਸੋਂ ਵੀ ਇੱਥੇ ਆਸ ਆ ਸਰਕਟ ਹਾਊਸ ਦੇ ਵਿੱਚ ਦੋ ਨੰਬਰ ਕਮਰੇ ਦੇ ਵਿੱਚ ਬੈਠੇ ਆ ਇਹਨਾਂ ਨੇ ਤਾਂ ਫੋਨ ਕਰਕੇ ਬੰਦ ਚਲੇ ਚਲੇ ਜਾਣਾ ਪਰ ਇਹਨਾਂ ਨੂੰ ਨਾ ਇਹਨਾਂ ਦੇ ਐਮਐਲਏ ਦੇ ਯਕੀਨ ਨਾ ਨਾ ਬਿਊਰੋਕ੍ਰੇਸੀ ਤੇ ਯਕੀਨ ਹੈ ਇਹਨਾਂ ਨੂੰ ਤਾਂ ਦਿੱਲੀ ਵਾਲਿਆਂ ਤੇ ਵੀ ਬਹੁਤਾ ਯਕੀਨ ਨਹੀਂ ਹੈ ਇਹ ਤਾਂ ਆਪਣਾ ਇੱਕ ਤਾਂ ਬੰਦਾ ਲਿਆ ਕੇ ਖੜਾ ਕਰਦੇ ਆ ਥੋੜੇ ਦੇਰ ਬਾਅਦ ਉਹਨੂੰ ਵਿਦਡਰੋ ਕਰ ਲੈਂਦੇ ਆ ਸੋ ਇਸ ਕਰਕੇ ਮੈਨੂੰ ਤੁਹਾਨੂੰ ਤੁਹਾਡੇ ਥਰੂ ਇਹ ਗੁਜ਼ਾਰਿਸ਼ ਹੈ ਕਿ ਆਪਾਂ ਕਿਉਂਕਿ ਪੰਜਾਬ ਦੀ ਭਤਰੀ ਲਈ ਪੰਜਾਬ ਦੇ ਉਹ ਸਿਸਟਮ ਨੂੰ ਖੜਾ ਕਰਨੇ ਕਿਉਂਕਿ ਸਾਰੀਆਂ ਜਿਹੜੀਆਂ ਇੰਸਟੀਚੂਨ ਆ ਉਹ ਡਿਮੋਲਿਸ਼ ਕਰ ਦਿੰਦੀਆਂ ਕਿਉਂਕਿ ਜਦੋਂ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ ਮੈਨੂੰ ਕੋਈ ਕੁਐਸਚਨ ਕਰ ਰਿਹਾ ਸੀ ਕਿ ਇਹ ਜਿਹੋ ਜਿਹੇ ਹਾਲਾਤ ਐ ਇਹਦੇ ਵਿੱਚ ਸਿਸਟਮ ਦੇ ਉੱਤੇ ਲੋਕਾਂ ਦਾ ਭਰੋਸਾ ਉੱਠ ਗਿਆ ਕਿਉਂਕਿ ਇਹਨਾਂ ਨੇ এনवायरमेंट ਸਰਕਾਰ ਜਦੋਂ ਬਣਦੀ ਆ ਉਦੋਂ ਉਹਨੂੰ ਇਹੋ ਜਿਹਾ এনवायरमेंट ਕ੍ਰੀਏਟ ਕਰਨਾ ਹੁੰਦਾ ਜਿਹਦੇ ਵਿੱਚ ਲੋਕਾਂ ਦਾ ਭਰੋਸਾ ਰਵੇ ਹਰ ਬੰਦੇ ਨਾਲ ਗੱਲ ਕੀਤੀ ਜਾਵੇ ਡਿਕਟੇਟਰਸ਼ਿਪ ਜਿਹੜੀ ਆ ਉਹਨੂੰ ਕਿਤੇ ਨਾ ਕਿਤੇ ਦੂਰ ਕੀਤਾ ਜਾਵੇ ਬਟ ਅਨਫੋਰਚੂਨੇਟਲੀ ਇਹ ਸਾਰਾ ਕੁਝ ਹੋ ਰਿਹਾ ਤੇ ਇਹ ਮੈਂ ਤੁਹਾਨੂੰ ਜ਼ਰੂਰ ਗੁਜ਼ਾਰਿਸ਼ ਕਰ ਲਈ ਅੱਜ ਕਿਉਂਕਿ ਮੇਰਾ ਮਨ ਸੀਗਾ ਕਿ ਤੁਹਾਡੇ ਨਾਲ ਰੂਬਰੂ ਹੋਵਾਂ ਔਰ ਉਹਦੇ ਲਈ ਮੈਂ ਤੁਹਾਨੂੰ ਇੱਕ ਅਪੀਲ ਵੀ ਕਰਾਂ ਕਿ ਆਪਾਂ ਸਾਰੇ ਆਪਣਾ ਫਰਜ਼ ਨਿਭਾਈਏ ਮੈਂ ਨਹੀਂ ਕਹਿੰਦਾ ਮੈਂ ਕਹਿੰਦਾ ਤੁਸੀਂ ਅਸੈਸ ਕਰੋ ਤੁਸੀਂ ਆਪਣੇ ਜਿਹੜੀ ਇਨਪੁਟ ਦਿਓ ਤਾਂ ਕਿ ਸਿਸਟਮ ਦੇ ਵਿੱਚ ਆਪਾਂ ਫੋਰਥ ਪਿੱਲਰ ਦਾ ਜਿਹੜਾ ਉਹ ਕੰਮ ਕਰ ਸਕੀਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ ਟੀਵੀ ਪੰਜਾਬ